ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਹਾਂ ਫਿਰੋਜ਼ਪੁਰ ਜ਼ਿਲ੍ਹੇ ਦੇ ਪਿੰਡ ਤੁੰਬੜ ਭੰਨ ਦੇ ਵਿੱਚ। ਮਿੱਤਰੋ, ਇੱਕ ਬੂਰਾ ਕੱਟਾ, ਪਿਓਰ ਬੂਰਾ, ਤੁਹਾਨੂੰ ਗੁਲਾਬੀ ਚਮੜੀ ਵਾਲਾ ਕੱਟਾ ਵਿਖਾਉਣਾ ਵਾ ਮਿੱਤਰੋ, ਜਿਹਦੇ ਵਾਲਾਂ ਦੀ ਸ਼ਾਈਨਿੰਗ ਆ ਜਿਹੜੀ ਬਰਾਊਨ ਰੰਗ ਦੇ ਵਿੱਚ ਆ। ਮਈਆਂ ਇਹ ਕ੍ਰਾਸ ਕਰਦਾ ਵਾ ਤੇ ਟੈਸਟੀਕਲਾਂ ਤੋਂ ਪੂਰਾ ਸ਼ੁੱਧਤਾ ਵਾਲਾ ਕੱਟਾ ਵਾ। ਆਜੋ ਇਹਦਾ ਰੇਟ ਪੁੱਛ ਕੇ ਦੇਣਾ। ਤੇ ਕਿੰਨੀ ਉਮਰ ਦਾ ਵੀਰੇ, ਕਿੰਨੀ ਉਮਰ ਦਾ ਕੱਟਾ ਹੈ?
ਵੀਰੇ, ਦੋ ਦੰਦ ਸੱਟਿਆ।
ਤੇਰਾ ਨਾਮ ਕੀ ਆ ਵੀਰੇ?
ਜਗਸੀਰ ਸਿੰਘ ਬਈ।
ਸਨ ਆਫ?
ਮੰਗਲ ਸਿੰਘ।
ਘਰ ਕਿਹੜੇ ਪਾਸੇ ਆ ਗਿਆ?
ਸਕੂਲ ਵਾਲੀ ਸਾਈਡ ਵੀਰੇ, ਖੇਤਾਂ 'ਚ।
ਸਕੂਲ ਵਾਲੀ ਸਾਈਡ ਆ ਗਿਆ। ਅੱਛਾ ਜਗਸੀਰ ਵੀਰੇ, ਇਹ ਵੇਚਣਾ ਜਿਹੜਾ ਕੱਟਾ ਕਿੰਨੇ ਚਿਰ ਦਾ ਇਹ?
ਇਹ ਦੋ ਦੰਦ ਸੱਟਿਆ ਬਈ।
ਮਈਆਂ ਕ੍ਰਾਸ ਕਰਦਾ ਬਈ?
ਹਾਂ ਬਈ, ਕਰਦਾ।
ਐਨ ਖੁੱਲ ਕੇ ਪੂਰੀਆਂ ਹੈਂ?
ਆਪਣਾ ਸਾਰੀਆਂ ਮੱਝਾਂ 8-10 ਕ੍ਰਾਸ ਹੋਊਗਾ ਬਈ।
ਬਾਈ ਠੀਕ ਆ, ਬਾਈ ਠੀਕ ਆ। ਕੱਟਾ ਸੋਹਣਾ ਬਹੁਤ ਆ ਹਨਾ?
ਹਾਂਜੀ।
ਕਿੰਨੇ ਦਾ ਦੇ ਦੇਂਗਾ ਯਾਰ?
ਇਹ ਬਈ 58,000 ਮੁੱਲ ਆ।
ਮਾਣ ਤਾਣ ਕਰ ਦੇਂਗਾ?
ਮਾਨਤਾਨ ਹੋ ਜਾਊਗਾ।
ਕਿੰਨਾ ਕਰ ਦੇਂਗਾ?
56,000 ਦਾ ਦੇ ਦਾਂਗੇ ਯਾਰ।
ਬਸ ਠੀਕ ਆ। ਨੰਬਰ ਕਿੰਨਾ ਤੇਰਾ?
8549 19515।
ਇੱਕ ਵਾਰੀ ਹੋਰ ਬੋਲ ਦੇ।
8549 19515।
ਠੀਕ ਹੈ, ਤੋਰੇਗਾ ਮਾੜੀ ਖੋਲ ਕੇ?
ਹਾਂਜੀ।
ਕੱਢੀ ਬਾਹਰ ਨੂੰ। ਲੈ ਵੀ ਮਿੱਤਰੋ, ਦੋ ਦੰਦ ਦਾ, ਦੰਦ ਤੁਹਾਨੂੰ ਵਿਖਾਈ ਦਿੱਤੇ ਨੇ ਕਰਮ ਵਾਲੇ ਨੇ ਤੇ ਬਹੁਤ ਚੰਗਾ ਕੱਟਾ। ਜੇ ਕਿਸੇ ਨੇ ਰੇੜੀ ਰੂੜੀ ਜੋੜਨ ਨੂੰ, ਘਰੇ ਰੱਖਣ ਨੂੰ, ਸੌਰੀ ਮਈਆਂ ਦੇ ਵਿੱਚ ਲੈਣਾ ਤਾਂ ਵੇਖੋ ਕੇਰਾਂ ਦੀ ਮਿੱਤਰੋ। ਲੈ ਲਾਤੀਆਂ ਨਾ ਉੱਡੀਆਂ। ਤੈਨੂੰ ਕੀ ਲਈਦਾ ਬੈਠਾ, ਖਾਇਆ ਕਰ ਕਰੀਮ ਕਰੂਮ ਕੱਢ ਕੇ ਦੁੱਧ ਦੀ ਕਿਲੋ 2 ਕਿਲੋ।
ਇਧਰ।
ਲੈ ਵੀ ਮਿੱਤਰੋ, ਦੇਖੋ ਕੇਰਾਂ ਦੀ। ਠੀਕ ਆ ਬਾਈ, ਬੰਨ੍ਹ ਦੇ ਵੀਰੇ। ਤੇ ਨੰਬਰ ਤੇਰਾ ਕਿੰਨਾ ਫਿਰ?
8549 19515 ਬਈ।
80
549 19515।
ਠੀਕ ਆ ਬਾਈ, ਇਸ ਨੰਬਰ ਤੇ ਕਰ ਲਿਓ ਵੀਰੇ ਨਾਲ ਮਿੱਤਰੋ ਗੱਲਬਾਤ। ਪਿੰਡ ਤੁੰਬੜਪੰਨ, ਜ਼ਿਲ੍ਹਾ ਫਿਰੋਜ਼ਪੁਰ।